ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੇ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਐਚ ਐਫ ਹੀਪਰ ਵੱਛੀ ਆ ਬਈ ਤੇ ਦੋ ਨੇ ਜਰਸੀ। ਜਰਸੀ ਕਾਹਦੀਆਂ ਬਈ? ਟੌਪ ਬਰੀਡ ਹੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ, ਕਿਵੇਂ ਚੱਲਦਾ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਚੱਲਦਾ ਜੀ।
ਠੀਕ ਆ। ਜਿਹੜੀ
ਮੰਨ ਲਓ ਆਪਾਂ ਨੂੰ ਆਹ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਵੀਡੀਓ ਪਾਉਂਦਿਆਂ ਨੂੰ, ਰੂਟੀਨ 'ਚ ਹੀ ਆਉਂਦੀਆਂ ਬੈੜਾਂ ਵੀ, ਗਾਵਾਂ ਵੀ ਆ ਜਾਂਦੀਆਂ ਤੇ ਵੱਛੀਆਂ ਵੀ ਜੀ, ਤੇ ਮਾਲ ਵਧੀਆ ਸੇਲ ਹੋ ਜਾਂਦਾ।
ਹਾਂਜੀ ਠੀਕ ਆ ਬਾਈ, ਚਲੋ ਵਧੀਆ, ਮੁੱਲ ਵੀ ਜਾਇਜ਼ ਹੁੰਦਾ ਨਾ ਬਾਈ?
ਹਾਂਜੀ, ਮੁੱਲ ਵੀ ਬਾਈ ਜਾਇਜ਼ ਹੀ ਹੁੰਦਾ ਜੀ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਰਸੀ ਦੇ ਤਾਂ ਨਗੀਨੇ ਹੀ ਆ ਨਾ?
ਬਾਈ ਅਜੇ ਜਰਸੀ ਦੇ ਜਮਾ ਦੋਏ ਨਗੀਨੇ ਆ, ਵੀਡੀਓ ਆਪਣੇ ਕੋਲੇ ਪਰਫੈਕਟ ਹੈਗੀ ਹੈਗੀ ਫਾਰਮ ਦੀ।
ਹੂੰ ਓਕੇ, ਠੀਕ ਆ।
ਹਾਂਜੀ,
ਪਹਿਲੇ ਨੰਬਰ ਵਾਲੀ ਵੱਛੀ ਬਾਰੇ ਗੱਲ ਕਰਦੇ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ ਗਿਆਰਾਂ ਕੁ ਮੰਥ ਏਜ ਆ, ਰਮਾਡਾ ਬੁੱਲ ਦੀ ਖੁਦ ਹੈਗੀ।
ਠੀਕ ਆ। ਹੂੰ
ਜਿਹੜੀ ਇਹਦੀ ਮਦਰ ਹੈਗੀ ਉਹਦੀ ਸਾਰੀ ਬਲੱਡ ਲਾਈਨ ਬੈਕਸ ਇਹ ਗਾਹਾਂ ਲਿਖੀ ਪਈ ਹੈਗੀ।
ਠੀਕ ਆ,
ਬੱਤੀ ਤੋਂ ਪਲੱਸ ਮਦਰ ਰਿਕਾਰਡ ਆ ਇਹਦਾ।
ਠੀਕ ਹੈ ਜੀ।
ਵੱਛੀ ਦੀ ਕੁਆਲਿਟੀ, ਵੱਛੀ ਦਾ ਫੇਸ, ਵੱਛੀ ਦੇ ਪਿੱਠ ਪੁੜੇ ਦੀ ਚੌੜਾਈ ਤੇ ਵੱਛੀ ਦਾ ਤੋਰਾ ਤੂਰਾ ਬਹੁਤ ਜ਼ਿਆਦਾ ਸਾਫ਼ ਆ।
ਹੂੰ ਸਹੀ ਗੱਲ ਆ ਬਾਈ, ਫੇਸ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਨਾਸਾਂ ਗੁਲਾਬੀ ਆ, ਤੋਰਾ ਤਾਰਾ ਚੰਗਾ ਵੱਛੀ ਦਾ।
ਫੇਸ ਦੇਖੋ ਬਾਈ ਵੱਛੀ ਦਾ, ਹਜੇ ਤਾਂ ਬੱਚਾ ਹੀ ਆ ਜਿਵੇਂ ਕਹਿੰਦੇ ਹੈਗੇ, ਤੇ ਕੁਆਲਿਟੀ ਪੂਰੀ ਟੌਪ ਹੈਗੀ।
ਹੂੰ ਕੁਆਲਿਟੀ ਸਹੀ ਗੱਲ ਆ, ਪੂਰੀ ਟੌਪ ਆ, ਹਜੇ ਬੱਚਾ ਹੀ ਆ ਬਾਈ ਤੇ ਕੱਦ ਵੇਟ ਠੀਕ ਆ।
ਇੱਕ ਨੰਬਰ ਆ ਬਾਈ ਯਾਰ, ਵੱਛੀ ਸਾਫ਼ ਸੁਥਰੀ ਬਹੁਤ ਹੈਗੀ,
ਹੂੰ ਸਹੀ ਗੱਲ ਆ। ਝੋਲੀ ਚੰਗੀ ਆ, ਝੋਲੀ ਬੰਨ ਕੇ ਦਿਖਾਉਂਦੇ ਆ ਬਾਈ।
ਝੋਲੀ ਬਹੁਤ ਚੰਗੀ ਹੈ, ਥਣ ਚਾਰ ਹੀ ਆ।
ਤੇ ਫੇਸ ਆ ਜਿਹੜਾ ਬੋਦੀ ਬਾਦੀ, ਰੰਗ ਰੂਪ ਜਿਹੜਾ ਬਹੁਤ ਚੰਗਾ, ਝੋਲੀ ਬਹੁਤ ਚੰਗੀ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ ਆ ਬਾਈ, ਕਿਆ ਬਾਤ ਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਡਾਕਟਰ ਜਿਹੜਾ ਮਰਜ਼ੀ ਕੋਈ ਕਰਾ ਲੇ, ਤਿੰਨੇ ਵੱਛੀਆਂ ਦਾ ਇਕੱਠੀਆਂ ਦਾ ਨੱਬੇ ਹਜ਼ਾਰ ਆ, ਸਿੰਗਲ ਦਾ ਇਹਨਾਂ ਦਾ ਜੋੜੀ ਦਾ ਸੱਤਰ ਹੈਗਾ ਦੋਵਾਂ ਦਾ, ਇਹਦਾ ਇਕੱਲੀ ਦਾ ਪੱਚੀ ਹੈਗਾ।
ਹੂੰ ਠੀਕ ਆ। ਹੂੰ ਇਹਦਾ ਕੱਲੀ ਦਾ ਪੱਚੀ ਹਜ਼ਾਰ ਹੈ।
ਹਾਂ, ਬਸ ਰੇਟ ਆਪਣੇ ਜਾਇਜ਼ ਹੀ ਹੋਣਗੇ।
ਠੀਕ ਆ, ਠੀਕ ਆ ਬਾਈ।
ਹਾਂ,
ਜੋੜੀ ਦਾ ਮੁੱਲ ਇਹਦਾ ਸੱਤਰ ਹਜ਼ਾਰ, ਜੋੜੀ ਦਾ ਉਹ ਦੋਨੇ ਜਰਸੀਆਂ ਦਾ ਮੁੱਲ ਸੱਤਰ ਹਜ਼ਾਰ, ਇਹਦਾ ਮੁੱਲ ਬਾਈ ਪੱਚੀ ਹਜ਼ਾਰ।
ਜੋੜੀ ਦਾ ਮੁੱਲ ਸੱਤਰ ਹਜ਼ਾਰ ਆ ਜਰਸੀਆਂ ਦਾ,
ਜੇ ਤਿੰਨੋਂ ਇਕੱਠੀਆਂ ਲਾਉਂਗੇ ਤਾਂ ਨੱਬੇ ਹਜ਼ਾਰ ਚ, ਨੱਬੇ ਹਜ਼ਾਰ ਚ ਬਾਈ ਕਹਿੰਦਾ ਤਿੰਨੋਂ ਇਕੱਠੀਆਂ ਦੇ ਦਿਆਂਗੇ ਬਾਈ।
ਇਹਦਾ ਮੁੱਲ ਪੱਚੀ ਤਾਂ ਨੱਬੇ ਹਜ਼ਾਰ ਚ ਬਾਈ ਪੰਜ ਹਜ਼ਾਰ ਰੁਪਇਆ ਘੱਟ ਦਾਂਗੇ ਯਾਰ, ਮਾਨਤਾਨ ਫੇਰ ਵੀ ਕਰਾਂਗੇ। ਉਹ ਥੱਲੇ ਕੁਆਲਿਟੀ ਵੱਛੀ ਥੱਲੇ ਝੋਲੀ ਹੈਗਾ, ਲੈ ਜਿਵੇਂ ਕਹਿੰਦੇ ਗੱਭਣ ਵਾਲੀ ਝੋਲੀ ਲਈ ਫਿਰਦੀ ਆ, ਥਣ ਚਾਰੇ ਨਾਭੀ ਲੱਗੇ ਹੋਇਆ, ਬਿਖਰੇ ਪਿੱਠ ਪੂਰੇ ਦੀ ਚੜਾਈ ਬਹੁਤ ਆਈ ਢਾਂਚੇ ਦੀ।
ਮਾਨਤਾਨ ਵਿੱਚ ਹੋ ਜਾਊਗਾ, ਕੁਆਲਿਟੀ ਚੰਗੀ ਆ, ਝੋਲੀ ਕਮਾਲ ਆ, ਚਾਰੇ ਥਣ ਲੈ। ਸਹੀ ਗੱਲ ਆ, ਢਿੱਲਾਂ ਢੁੱਲਾਂ ਬਹੁਤ ਪਈਆਂ। ਸਹੀ ਗੱਲ ਆ ਬਾਈ। ਹਾਂ ਬੱਚਾ ਹੀ ਆ, ਹਜੇ ਤਾਂ ਗਰੋਥ ਕਰਨੀ ਹੈ ਨੇ ਬਾਈ।
ਬਾਕੀ ਬਾਈ ਹੁਣ ਤੂੰ ਐ ਦੇਖ ਲੈ ਵੀ ਇਹਦੇ ਕੋਲ ਇਹ ਥੱਲੇ ਲੇਵਾ ਵੱਛੀ ਦਾ ਖੜਨ ਦਾ ਜਿਹੜਾ ਸਟਾਈਲ ਆ, ਢਾਂਚਾ ਉਹ ਦੇਖ ਲੈ ਤੂੰ, ਐ ਨਹੀਂ ਜਿਵੇਂ ਕਹਿੰਦਾ ਵੀ ਖਲਿਆਰ ਕੇ ਖੜਦੀ ਆ ਲੱਤਾਂ ਹੁਣ।
ਹੂੰ ਸਹੀ ਗੱਲ ਆ ਬਾਈ। ਅੱਗੇ ਭਰਾ ਦੋ ਨੰਬਰ ਜਰਸੀ ਨਗੀਨਾ, ਕਿੰਨੀ ਉਮਰ ਹੈ ਜੀ?
ਅਲਕੈਨੋ ਬੁੱਲ ਦੀ ਬਾਈ ਜਰਸੀ ਹੈਗੀ ਤੇ ਤੇਰਾਂ ਕੁ ਮੰਥ ਦੀ ਜਰਸੀ ਆ।
ਠੀਕ ਆ, ਤੇਰਾਂ ਮੰਥ ਦੀ ਇਹਦੀ ਏਜ ਆ, ਪਰ ਰੰਗ ਰੂਪ ਜਿਹੜੀ ਚਮਕ ਚਮਕ ਕਹਿ ਲਓ ਵੱਛੀ ਤੇ ਬਹੁਤ ਜ਼ਿਆਦਾ ਹੈਗੀ।
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਹੈ।
ਤੇਰਾਂ ਮੰਥ ਦੀ ਏਜ ਆ ਡਾਕਟਰ। ਬੱਚੀ ਦਾ ਫੇਸ ਬਲਕੈਨੋ ਬੁੱਲ ਦੀ ਵੱਛੀ ਹੈਗੀ, ਲੈਮਨ ਹੈਡ ਦੀ ਇਹਦੀ ਮਦਰ ਸੀਗੀ।
ਠੀਕ ਆ। ਹੂੰ ਹੂੰ
ਅਠਾਈ ਉਨੱਤੀ ਕਿਲੋ ਦਾ ਮਦਰ ਰਿਕਾਰਡ ਆ ਇਹਦਾ। ਵੱਛੀ ਦਾ ਪਿੱਠ ਪੂੜਾ, ਢਾਂਚਾ ਤੇ ਜਿਹੜੀ ਹਾਈਟ ਲੈਂਥ ਉਹ ਦੇਖੋ, ਜਮਾ ਟੀਕੇ ਤੇ ਰੈਡੀ ਆ ਵੱਛੀ।
ਕਮਾਲ ਆ। ਹੂੰ ਸਹੀ ਗੱਲ ਆ ਬਈ, ਟੀਕੇ ਦੇ ਤਕਰੀਬਨ ਬਿਲਕੁਲ ਕਾਬਲ ਆ।
ਬੱਚੀ ਥੱਲੇ ਥਣ ਦੇਖੋ ਤੁਸੀਂ, ਬੰਨ ਕੇ ਵੀ ਦਿਖਾ ਦਾਂਗੇ ਆਪਾਂ।
ਹਾਂ, ਝੋਲੀ ਬੰਨ ਕੇ ਦਿਖਾਵਾਂਗੇ। ਫੇਸ ਦੇਖੋ ਬਾਈ, ਟਿਕਾ ਲਾ ਇਹਨੂੰ, ਰੋਕ ਲਾ, ਫੇਸ ਦਿਖਾ ਦਈਏ, ਰੀਝਾਂ ਨਾਲ ਦੇਖੋ ਬਾਈ, ਕਿਆ ਬਾਤ ਆ। ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਬਾਕੀ ਚਮਕ ਚੁਮਕ ਬਹੁਤ ਆ ਡਾਕਟਰ।
ਹਾਂ, ਸਨੱਖ ਪੁਣਾ ਜਿਹੜਾ ਬੱਚੀ ਦੇ ਵਿੱਚ ਬਹੁਤ, ਚਮਕ ਚੁਮਕ ਸਹੀ ਗੱਲ ਆ ਬਾਈ ਦੀ ਪੂਰੀ ਆ, ਰਾਜੀ ਰੂਜੀ ਚੰਗੀ ਆ। ਝੋਲੀ ਦੇਖੋ, ਪਹਿਲਾਂ ਮੂਹਰੋਂ ਦਿਖਾਉਂਦੇ ਆ ਬਾਈ, ਝੋਲੀ ਬਹੁਤ ਜਿਵੇਂ ਗੱਬਣ ਨਹੀਂ ਹੁੰਦੀ ਬਾਈ, ਉਵੇਂ ਝੋਲੀ ਪੱਟੀ ਬੈਠੀ ਆ।
ਲੈ
ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਥਣ ਚਾਰ ਹੀ ਆ ਡਾਕਟਰ ਨਿਖੜਵੇਂ, ਚਮਕ ਚੁਮਕ ਵੀ ਵਾਹਲੀ ਹੈਗੀ ਵੱਛੀ ਚ। ਲੈ ਪਿਛਲੇ ਪਾਸੇ ਤੋਂ ਦੇਖ ਲੈ ਝੋਲੀ,
ਕਿਆ ਬਾਤ ਆ, ਢੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢੱਲਾਂ ਦੇਖੋ ਬਈ। ਆਹ ਅਡਰ ਦੀ ਨਿਸ਼ਾਨੀ ਆ, ਅਡਰ ਬਹੁਤ ਸੋਹਣਾ ਤਿਆਰ ਕਰੂ ਕਰਮ ਵਾਲੀ, ਤੇ ਉਮਰ ਵੀ ਛੋਟੀ ਆ ਹਜੇ।
ਉੱਪਰ ਤੋਂ ਚਮਕ ਚੁਮਕ ਬਹੁਤ ਆ ਵੱਛੀ ਚ। ਸਾਈਨਿੰਗ ਹੈਗੀ ਜਿਹੜੀ ਡਾਕਟਰ ਬਹੁਤ ਫੁੱਲ ਹੈਗੀ।
ਸਹੀ ਗੱਲ ਆ। ਹੂੰ
ਬਾਕੀ ਕੁਆਲਿਟੀ ਵੀ ਹੈਗੀ ਵੱਛੀ ਦੀ, ਹਾਈਟ ਹੈਗੀ, ਲੈਂਥ ਉਹ ਬਹੁਤ ਜ਼ਿਆਦਾ ਸੋਹਣੀ ਹੈਗੀ।
ਕੁਆਲਿਟੀ ਬਹੁਤ ਜ਼ਿਆਦਾ ਹੈ ਯਾਰ। ਸਹੀ ਗੱਲ ਆ, ਲੰਬਾਈ ਲੰਬੋਈ ਬੱਚੀ ਚ ਪੂਰੀ ਆ ਬਾਈ, ਐਵੇਂ ਨਹੀਂ ਹੈਗਾ ਵੀ ਗੁਟਕੀ ਜੀ ਆ, ਹਨਾ।
ਹਾਂ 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 ਹਾਂ
ਹੂੰ ਮੁੱਲ ਜੋੜੇ ਦਾ ਸੱਤਰ ਹਜ਼ਾਰ।
ਮੁੱਲ ਜੋੜੇ ਦੇ ਸੱਤਰ ਹਜ਼ਾਰ ਆ ਡਾਕਟਰ।
ਅੱਗੇ ਬਾਈ ਦੋ ਨੰਬਰ, ਕਿੰਨੀ ਏਜ ਹੈ ਜੀ?
ਇਹ ਪੰਜਾਹ ਜ਼ੀਰੋ ਬਾਹਠ ਦੀ ਹੈਗੀ ਡਾਕਟਰ, ਤੇਰਾਂ ਮੰਥ ਹੀ ਇਹਦੀ ਏਜ ਹੈਗੀ। ਵੱਛੀ ਦਾ ਫੇਸ ਦੇਖਿਓ, ਇਹਦੀ ਬਿਊਟੀ ਦੇਖਿਓ।
ਫੇਸ ਬੜਾ ਪਿਆਰਾ, ਬੋਦੀ ਬਹੁਤ ਚੰਗੀ ਹੈ, ਬਿਊਟੀ ਬਹੁਤ ਚੰਗੀ ਹੈ, ਬੱਚੀ ਦਾ ਰੰਗ ਰੂਪ ਬਹੁਤ ਚੰਗਾ।
ਬੱਚੀ ਤੋਰਾਂਗੇ, ਪਿੱਠ ਪੁੜੇ ਦੀ ਚੜਾਈ ਤੇ ਥੱਲੇ ਥਣ ਝੋਲੀ ਹੈ ਜਿਹੜੀ ਉਹ ਦੇਖਿਓ ਬੱਚੀ ਦੀ।
ਮੈਂ ਕਹਿੰਦਾ ਬਾਈ ਦੂਰੋਂ ਹੀ ਚਮਕਦੇ ਆ ਝੋਲੀ, ਕਿਆ ਬਾਤ ਹੈ, ਕੱਲਾ ਕੱਲਾ ਥਣ, ਫੇਸ ਦੇ।
ਜਾਨ ਜਿੰਦ ਪੂਰੀ ਫੁੱਲ ਆ, ਸਮਝਾ ਪਲੰਗਾ ਹੋਊਗਾ ਡਾਕਟਰ।
ਹੂੰ ਰਾਜੀ ਫੁੱਲ ਆ, ਹਨਾ।
ਹਾਂ,
ਫੇਸ ਬੜਾ ਪਿਆਰਾ, ਬੋਦੀ ਟੋਆ ਟੋਆ ਬਹੁਤ ਚੰਗਾ ਪੈਂਦਾ, ਕੰਨ ਕੁੰਨ ਚੰਗਾ ਲੱਗਿਆ, ਬਰੀਕੀ ਬਰੂਕੀ ਚ ਬਹੁਤ ਆ ਬਈ ਬੱਚੀ ਇਹ, ਕਲਰ ਵੀ ਚੰਗਾ ਹੈਗਾ।
ਜਿਵੇਂ ਕਹਿੰਦੇ ਫੇਸ ਫੂ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਵੱਛੀ ਥੱਲਿਓਂ ਥੱਲਿਓਂ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ।
ਹੂੰ ਝੋਲੀ ਦਿਖਾਉਣੇ ਆ, ਪਹਿਲਾਂ ਮੂਹਰੋਂ ਦੇਖੋ ਬਈ, ਕਿਆ ਬਾਤ ਆ ਬਈ।
ਲੈ ਮੂਹਰਲੇ ਪਾਸੋਂ ਦੇਖ ਲਾ, ਆਮ ਲੋਕ ਮਗਰਲੇ ਪਾਸੇ ਦੇਖਦੇ ਹੁੰਦੇ ਆ, ਮੂਹਰੋਂ ਦੇਖ ਲਓ ਝੋਲੀ, ਪਿੱਛੋਂ ਪਿੱਠ ਪੁੜੇ ਦੀ ਚੜਾਈ ਤੇ ਲੈ ਬੈਕ ਸਾਈਡ ਤੋਂ
ਹੂੰ ਸਹੀ ਗੱਲ ਆ ਬਈ। ਹੂੰ ਝੋਲੀ ਲੈ, ਕਿਆ ਬਾਤ ਹੈ, ਗੱਭਣਾ ਵਾਂਗੂ ਝੋਲੀ ਦਿਖਾਉਂਦੀ ਆ, ਬਾਲ ਬੁਲ ਕਰਮ ਵਾਲੀ ਹੋਣੀ ਦੀ ਬਹੁਤ ਲਈ ਫਿਰਦੀ ਆ, ਅਡਰ ਵੀ ਬਹੁਤ ਸੋਹਣਾ ਕੱਢੂਗੀ, ਪਿੱਠ ਪੁੜਾ ਬਹੁਤ ਚੰਗਾ, ਚੰਗੀ ਆ, ਕੱਦ ਕਾਠ ਠੀਕ ਆ ਬਈ।
ਬਹੁਤ ਸੋਹਣਾ ਡਾਕਟਰ ਅਡਰ ਤਿਆਰ ਕਰਨਾ ਵੱਛੀ ਨੇ। ਤੇ ਕੱਦ ਕਾਠ ਦੀ ਵੀ ਚੰਗੀ ਹੈਗੀ ਵੱਛੀ, ਜਾਨ ਜਿੰਦ ਵੀ ਚੰਗੀ ਹੈ ਵੱਛੀ ਚ।
ਹੂੰ ਤੇ ਮਾਂ ਦਾ ਦੁੱਧ ਕੀ ਰਿਹਾ ਸੱਚ ਬਈ ਇਹਨਾਂ ਦਾ?
ਮਾਂ ਦਾ ਦੁੱਧ ਡਾਕਟਰ ਇਹਦਾ ਵੀ ਸਤਾਈ ਅਠਾਈ ਕਿਲੋ, ਉਹਦਾ ਵੀ ਸਤਾਈ ਅਠਾਈ ਕਿਲੋ ਹੈਗਾ।
ਠੀਕ ਆ।
ਇਹ ਪੰਜਾਹ ਜ਼ੀਰੋ ਬਾਹਠ ਦੀ ਹੈਗੀ, ਉਹਦੀ ਮਦਰ ਲੈਮਨ ਹੈਡ ਦੀ ਆ, ਉਹ ਬਲਕੈਨੋ ਦੀ ਖੁਦ ਹੈਗੀ।
ਹੂੰ ਠੀਕ ਆ,
ਇਹ ਇੱਕੀ ਜ਼ੀਰੋ ਪੈਂਤੀ ਦੀ ਇਹਦੀ ਮਦਰ ਹੈ ਜੀ।
ਠੀਕ ਆ ਬਾਈ।
ਹਾਂਜੀ,
ਹੂੰ ਬੱਚੀਆਂ ਬਾਈ ਕੋਲੇ ਤਿੰਨ ਸੀ, ਤਿੰਨੇ ਹੀ ਬਾਈ ਟੌਪ ਕੁਆਲਿਟੀ ਦੀਆਂ ਲਿਆਇਆ ਹੈਗਾ, ਹਨਾ, ਚੰਗੇ ਆ ਜਾਨਵਰ ਬਾਈ।
ਬਾਕੀ ਡਾਕਟਰ ਮਾਨਤਾਨ ਕਰਾਂਗੇ ਜ਼ਰੂਰ ਨੱਬੇ ਹਜ਼ਾਰ ਦੇ ਵਿੱਚੋਂ, ਜੇ ਕੋਈ ਤਿੰਨੇ ਇਕੱਠੀਆਂ ਲੈ ਕੇ ਜਾਊਗਾ ਤਾਂ ਇਹ ਜਾਂ ਮਾਨਤਾਨ ਵਧੀਆ ਹੋ ਜਾਊਗਾ।
ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਕਿਸੇ ਭਰਾ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ।
ਬਾਕੀ ਆਪਾਂ ਡਾਕਟਰ ਜੇ ਦਿਖਾਉਣੀ ਵੀ ਆਪਾਂ ਵੀਡੀਓ ਵੀ ਦਿਖਾ ਦਾਂਗੇ ਫਾਰਮ ਦੀ ਜਰਸੀਆਂ ਦੀ ਤਾਂ।
ਕੋਈ ਨਹੀਂ ਬਾਈ, ਦਿਖਾ ਦਿਓ ਜੇ ਦਿਖਾਉਣੀ ਆ, ਜਿਵੇਂ ਮਰਜ਼ੀ ਕਰ ਲਓ। ਠੀਕ ਆ।
ਹੂੰ ਆਹ ਦੇਖ ਲੈ, ਫਾਰਮ ਵਾਲਿਆਂ ਦੇ ਜਦੋਂ ਆਪਾਂ ਬਾਹਰ ਕਢਾਈਆਂ ਉੱਥੇ ਖੁੱਲ੍ਹੀਆਂ ਉਵੇਂ ਤੁਰੀਆਂ ਫਿਰਦੀਆਂ ਨੇਗੀਆਂ।
ਹੂੰ ਬਹੁਤ ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ।
ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ।
ਚਲੋ ਬਾਈ ਕੋਲੇ ਪ੍ਰੋਪਰ ਵੀਡੀਓ ਹੈਗੀ ਆ ਬਾਈ, ਬਾਈ ਨਾਲ ਸੰਪਰਕ ਕਰ ਲਿਓ, WhatsApp send ਕਰ ਦੂ ਜਾਂ ਵਿਖਾ ਦੇਣਗੇ। ਧੰਨਵਾਦ ਬਾਈ।